ਆ ਗਿਆ ਮੈਂ ਦੱਸਿਆ, ਉਹ ਭੈਣ ਦੇ ਦਾ ਸਾਥੀ ਖਾਲੀ ਸੀ ਓਏ। ਆ ਮਿੰਦ।
ਹੋ।
ਮਾੜਾ ਧੱਕਾ ਜਾ ਯਾਰ।
ਧੱਕਾ ਲਾਵਾਂ?
ਕੰਮ ਹੀ ਨਹੀਂ ਕਰ ਤੇ ਕੈਂਚੀ ਚਲਾਵਾਂ।
ਦੇਖ ਲੈ।
ਦਮ ਹੀ ਪੱਟਿਆ ਗਿਆ ਮੇਰਾ, ਬੜੀ ਵਾਟੋਂ ਆਇਆ ਯਾਰ। ਐ ਕਰੋ ਮੈਂ।
ਹੋ।
ਮੈਂ ਕਹਿੰਦਾ ਰੇੜ ਕੇ ਲੈ ਚੱਲ।
ਚੱਲ ਤੋਰ ਕੇ ਚੱਲ ਯਾਰ।
ਤੂੰ ਰੇੜ ਯਾਰ, ਮੇਰੇ ਹਿਸਾਬ 'ਚ ਨਹੀਂ ਆਉਂਦੀ ਗੱਲ।
ਆ ਫੜ ਫਿਰ ਖੁੰਡਾ। ਆ ਰਿਹਾ।
ਖੁੰਡਾ ਫੜਾ ਦੇ। ਲਾਈਟ ਲਾ ਕੇ ਰੱਖ ਮੂਹਰੇ।
ਲਾਈਟ ਲਾਵਾਂ?
ਪਤੰਗੇ ਦਾ ਕੀ ਪਤਾ ਯਾਰ।
ਆਇਆ।
ਮਾੜੀ ਜਿਹੀ ਲਾਈਟ ਲਾਈ ਚੱਲ। ਆ ਗਿਆ। ਐਂ ਕਰੋ।
ਹੋ।
ਅਰੇ ਬਈਆ, ਪਿੰਡ ਚ ਪਹਿਰਾ ਤਾਂ ਨਹੀਂ ਲੱਗਦਾ ਭਲਾ?
ਪਿੰਡ 'ਚ ਪਹਿਰਾ?
ਹੈਂ?
ਕੀ ਪਤਾ।
ਕਤੂੰ ਨਾ ਮਰਵਾ ਨਹੀਂ ਮੇਰਾ ਸਹੁਰਿਆ।
ਆਪਾਂ ਨੂੰ ਹਫਤਾ ਹੋ ਗਿਆ ਲੰਘਦੇ ਨੂੰ, ਪਹਿਲਾਂ ਤਾਂ ਲੱਗਿਆ ਨਹੀਂ।
ਕੀ ਪਤਾ ਜਾਨੋ ਜੀ, ਯਕਦਮ ਪਹਿਰਾ ਲਾਤਾ ਹੋਵੇ, ਪਤਾ ਕੀ ਲੱਗਦਾ ਫਿਰ। ਆ ਠੀਕ ਆ, ਠੀਕ ਆ। ਇਹ ਟੱਪਣ ਲੱਗ ਗਏ ਓਏ।
ਅੱਛਾ।
ਮੇਰਾ ਭਈਆ ਜਾਗਦੇ ਆ ਇੱਥੋਂ ਦੇ।
ਜਾਗਦੇ ਆ, ਪਿੰਡ 'ਚ ਲੱਗਦਾ ਮੈਨੂੰ ਲੱਗਦਾ ਪਹਿਰਾ।
ਹੈਂ?
ਲੱਗਦਾ ਪਹਿਰਾ।
ਇਹ ਕਿਹੜਾ ਆਦਮੀ ਹੋਵੇ ਭਲਾ ਇਸ ਵੇਲੇ? ਕਿ ਕੋਈ ਦੂਜਾ ਸੀ?
ਆਸ਼ਕ ਲੱਗਦਾ ਮੈਨੂੰ ਤਾਂ।
ਜਗਾੜੂ।
ਆਸ਼ਕ।
ਨਾ ਨਾ, ਕਹਿੰਦਾ ਹੋਰ ਬਈ ਹੋਰ, ਕਹਿੰਦਾ ਹੈ ਤਾਂ ਇਸੇ ਪਿੰਡ ਦਾ ਕੋਈ।
ਹੈ ਵੀ ਕੱਲਾ ਹੀ ਸੀ।
ਹੈਂ?
ਕੱਲਾ ਹੀ ਸੀ ਸਕੂਟਰ ਤੇ।
ਨਾ ਨਾ, ਦੋ ਜਣੇ ਸੀ ਯਾਰ।
ਉਹ ਕੱਲਾ ਸੀ, ਝੋਲਾ ਪਈ ਜਾਂਦਾ।
ਹੈਂ?
ਝੋਲਾ ਪਈ ਜਾਂਦਾ ਤੈਨੂੰ, ਕੱਲਾ ਹੀ ਸੀ।
ਨਾ, ਮੈਨੂੰ ਯਾਰ ਉਹ ਦੋ ਦੱਸਿਆ ਯਾਰ।
ਅੱਖਾਂ ਤੋਂ ਚੱਕ ਲਾ।
ਅੱਛਾ ਅੱਛਾ, ਅੱਖਾਂ 'ਤੇ ਆ ਗਿਆ ਪਰਦਾ ਹੈ ਨਾ।
ਹਾਂ ਹਾਂ।
ਆ ਜਾ।
ਤੇਰਾ ਵੀ ਕੀ ਕਸੂਰ ਆ, ਠੰਡ ਹੀ ਬੜੀ ਐ।
ਠੰਡ ਤਾਂ ਯਾਰ ਯਕਦਮ ਹੋ ਗਈ ਪਾਰਾ ਜਿਹਾ, ਹੈ ਨਾ।
ਅੱਛਾ, ਐ ਨੂੰ ਚੱਲੀਏ ਨਾ।
ਹੈਂ?
ਐ ਨੂੰ।
ਤੇ ਪਿੰਡ 'ਚ ਵੜ ਚੱਲੀਏ, ਕੋਈ ਦਾਅ ਲੱਗ ਗਿਆ ਕਿਸੇ ਪਾਸੇ ਲੋਟ ਆ ਗਿਆ।
ਦੇਖ ਲੈ, ਉਹ ਪਿੰਡ ਚ ਨਹੀਂ ਚੱਲਦੇ ਆ, ਉੱਥੋਂ ਸਮਾਨ ਲੈ ਲਾਂਗੇ ਦੁਕਾਨ ਤੋਂ ਜਾ ਖੁੱਲੀ ਹੋਈ ਤਾਂ।
ਜਰਦਾ ਲੈਣਾ ਤੂੰ?
ਜਰਦਾ ਨਹੀਂ, ਉਹ ਜਵਾਕਾਂ ਵਾਸਤੇ ਸਮਾਨ।
ਜਵਾਕਾਂ ਵਾਸਤੇ? ਅੱਗੇ ਜਵਾਕਾਂ ਦੀ ਨਿਗਾਹ ਰੱਖਣਾ, ਪਤਾ ਹੀ ਆ, ਬੀੜੀ ਲੈਣੀ ਹੋਊਗੀ।
ਬੀੜੀ ਨਾ ਬੀੜੀ, ਤੇਰੇ ਵਾਲੇ ਲੱਛਣ ਸਾਰਿਆਂ ਕੋਲ ਥੋੜੀ ਹੋਣਗੇ।
ਹੈਂ?
ਤੇਰੇ ਵਾਲੇ ਲੱਛਣ ਥੋੜੀ ਸਾਰਿਆਂ ਕੋਲ ਹੋਣਗੇ।
ਪੈਸੇ ਹੈ ਭਲਾ ਕਿ ਨਾ?
ਉਹ ਗੀਜੇ 'ਚ ਵਾਧੂ ਆਇਆ।
ਹੈਗਾ ਰੁਪਈਆ?
ਹਾਂ, ਹਾਂ, ਵਾਧੂ।
ਕੈ ਰੁਪਈਏ? 15 ਰੁਪਈਆ ਦਾ ਮੰਡਲ ਕਰਤਾ, ਦੋ ਲਵਾਂਗੇ ਫਿਰ ਇੱਕ ਇੱਕ ਤਾਂ ਜਾਵਾਂਗੇ ਯਾਰ।
ਉਹ ਜਵਾਕਾਂ ਵਾਸਤੇ ਸਮਾਨ ਲੈਣਾ ਹੈ, 15 ਪੈਸੇ ਹੈ।
ਕਾਹਦਾ ਸਮਾਨ ਓਏ? ਤੇ ਕੁਰਕੁਰੇ ਕਰਕਰੇ?
ਬਿਸਕੁਟ ਲੈਣੇ ਤੇ ਰਸ।
ਰਸ?
ਉਹ ਫੈਨ ਵੀ ਲੈਣਾ, ਉਹ ਲੰਮਾ ਆ।
ਰਸ ਤਾਂ ਮੇਰੇ ਕੋਲ ਹੈਗਾ ਓਏ।
ਉਹ ਤੂੰ ਘਰੇ ਲਾਈ, ਆਪਾਂ ਤਾਂ ਉਧਰ ਨਵੇਂ ਲਾਵਾਂਗੇ, ਤੇਰੇ ਵਾਲੇ ਤਾਂ ਡੇਟ ਟੱਪ ਗਈ।
ਡੇਟ ਤਾਂ ਤੂੰ ਨਪੀੜਨੇ ਜੇ ਔਖਿਆ ਨਾ। ਲੰਮੇ ਰਸ ਆ, ਉਹ ਪੁਤਲੇ ਜਿਹੇ ਨਹੀਂ ਹੁੰਦੇ ਜਿਹੜੇ।
ਅੱਛਾ।
ਉਹ ਨੇ ਮੇਰੇ ਕੋਲ ਤਾਂ।
ਨਹੀਂ ਨਹੀਂ, ਤੂੰ ਆਪਦੇ ਕੋਲ ਰੱਖੀ, ਡੇਟ ਟੱਪ ਗਈ ਹੋਊਗੀ ਉਹਨਾਂ ਦੀ ਤਾਂ।
ਨਾ ਨਾ, ਮੈਂ ਤਾਂ ਚੌੜ ਕਰਦਾ। ਆਹ ਕੀ ਉਹ ਜੰਗਲ ਆਇਆ?
ਲੱਕੜਾ ਵਿੱਚ ਵੱਜੇਗਾ ਇੱਧਰੋਂ।
ਹੈ?
ਉਹ ਦਰਖਤ ਡਿੱਗਿਆ ਪਿਆ ਉੱਪਰ ਦੇਖ।
ਅੱਛਾ ਅੱਛਾ, ਆ ਡਿੱਗ ਪਿਆ ਦਰਖਤ।
ਹਾਂ।
ਚੱਲ ਐ ਹੋ ਚੱਲ।
ਇੱਧਰ ਹੋ।
ਆਪਦੀ ਸਾਈਡ ਲੈ ਹਨਾ।
ਹਾਂ ਹਾਂ।
ਸਾਈਡ ਲੈ, ਜਿਹੜੀ ਗੱਲ ਹੈ। ਇੱਕ ਗੱਲ ਹੋਰ ਕਰਦਾ ਸੀ।
ਹੋ।
ਵੀ ਜਿਵੇਂ ਆਪਾਂ ਬਗਾਨੇ ਪਿੰਡ ਆ ਗਏ।
ਹਾਂ।
ਨਾ ਜਾਣੀ ਅੱਖ ਲਟੇਰੇ ਆਪਣੇ ਜੂਤ ਲਾਉਣ ਕੋਈ।
ਜੂਤ ਆਪਣੇ ਪੂਰੀ ਪਰੇਡ ਹੋਊਗੀ।
ਹੈ?
ਪੂਰੀ ਪਰੇਡ ਹੋਊਗੀ, ਜੂਤ ਛੱਡ।
ਨਾ, ਤੂੰ ਡਰੀ ਨਾ, ਇੱਕ ਗੱਲ ਮੰਨ ਮੇਰੀ।
ਡਰ ਨੂੰ ਆਪਾਂ ਕਿਹੜਾ ਕੁਝ ਕੀਤਾ ਗਾ।
ਜੇ ਮੂਹਰੋਂ ਚਾਰ ਬੰਦੇ ਆਉਂਦੇ ਆ ਯਕਦਮ ਬਈ, ਬੰਦੇ ਲਟੇਰੇ ਆ ਜਾਂ ਕੋਈ ਐਸ ਗੱਲ ਲੱਗਦਾ, ਤਿੰਨ ਚਾਰ ਨੂੰ ਤਾਂ ਮੈਂ ਦਾਹ ਨਹੀਂ ਖੁੰਡਾ ਬਾਹੂ ਇਹੋ ਜਿਹਾ ਯਾਦ ਹੀ ਰੱਖਣਗੇ।
ਅੱਛਾ।
ਜੇ ਭਰਾਵਾ ਆ ਕੇ ਬਾਹਰ, ਤੂੰ ਨਾ ਡਰ ਜੀ ਮੈਨੂੰ।
ਮੈਂ ਨਹੀਂ ਡਰਦਾ, ਤਾਂ ਮੈਨੂੰ ਵਾਧੂ ਪਹਿਲਵਾਨ ਰਹੇਗਾ।
ਪੈ ਤਾਂ ਪਹਿਲਾਂ ਨਿਕਲੀ ਜਾਂਦੇ, ਕਹਿੰਦਾ ਡਰਦਾ ਨਹੀਂ।
ਉਹ ਕਿੱਥੇ ਆ ਦੇ ਖੜੇ ਆ ਇੱਕ ਥਾਂ ਤੇ।
ਖੜੇ ਕਰ ਮੈਨੂੰ ਲੱਗਦਾ ਮੌਕ ਮੈਂ ਪੰਜ ਚਾਰ ਦਰਖਤ ਨਿਬੜ ਗਿਆ ਪੜਾ।
ਨਹੀਂ ਲਿਬੜਿਆ, ਤੈਨੂੰ ਦੱਸ ਕਿੰਨੇ ਨੰਬਰ ਡੈਂਪਰ ਚਾਹੀਦਾ?
ਨਾ ਨਾ, ਮੈਂ ਤਾਂ ਕੀ ਬਟਣਾ ਚ ਲੈਣਾ।
ਲੈ ਚੱਲ ਚਲਾ ਸਾਈਕਲ ਚਲਾ ਫਿਰ।
ਓਏ ਮੈਨੂੰ ਮੂਤ ਜਿਹਾ ਆ ਗਿਆ ਯਾਰ ਮਾੜਾ ਜਿਹਾ।
ਕਰ ਲੈ ਯਾਰ।
ਹਾਂ ਮੈਨੂੰ ਓ ਮਿੰਦ।
ਇੱਥੇ ਹੀ ਕਰੇਗਾ? ਓ।
ਐ ਕਰ, ਤੂੰ ਆਹ ਖੁੰਡਾ ਫੜ, ਮੈਂ ਮੂਤ ਕਰ ਲੈ ਮਾੜਾ ਜਿਹਾ।
ਕਰ ਲੈ, ਇੱਥੇ ਹੀ ਕਰੇਗਾ ਸਾਹਮਣੇ?
ਇੱਥੇ ਕਰ ਦਿੰਦੇ ਐ, ਕੀ ਹੁੰਦਾ?
ਨਹੀਂ ਪਿੰਡ ਹੈ।
ਹੈਂ?
ਪਿੰਡ ਆ ਫਿਰ ਵੀ।
ਤੇ ਗਾਂਹ ਕਰਾਂਗੇ।
ਗਾਂਹ ਦੇਖ ਲੈ।
ਉਦੋਂ ਥੈਲੀ ਪਾਸ ਤੂੰ ਮੇਰੇ ਸਹੁਰਿਆ।
ਚੱਲ ਕਰ ਲੈ ਫਿਰ ਇੱਥੇ ਹੀ।
ਕਰ ਲਾ।
ਔਖਾ ਫਿਰ ਤੇਰਾ ਵੀ ਹਨਾ।
ਆ ਮੂਤ ਦਾ ਯਕਦਮ ਦਾਬ ਜੀ ਪੈ ਗਈ ਮੇਰੇ ਸ਼ੂਗਰ ਤਾਂ ਕੀ ਸੋਚਣਾ ਦੀ ਹੈ।
ਉਹ ਸ਼ੂਗਰ ਵਾਲੇ ਦਾ ਹੀ ਹੁੰਦਾ।
ਆਹ।
ਕਿੰਨਾ ਟਾਈਮ ਲਾਏਗਾ?
ਬਸ ਹੋ ਗਿਆ।
ਅੱਛਾ, ਆਇਆ ਫਿਰ।
ਆ ਗਿਆ।
ਆ ਫੜ ਫਿਰ।
ਕਰਤਾ ਮੂਤ ਤਾਂ।
ਆ ਤਾਂ ਫੜ।
ਕੰਜਰ ਦਾ ਹੱਥ ਸੁੱਚੇ ਕਰ ਲਈਏ।
ਮਿੱਟੀ ਨਹੀਂ ਹੈਗੀ।
ਮਿੱਟੀ ਆ ਦੇਖ, ਮਿੱਟੀ ਸੀਗੀ ਤੇ ਇੱਟਾਂ ਸੀ ਓਏ।
ਜੋੜੇ ਭਰ ਕੇ ਮਿੱਟੀ ਨਾਲ ਉਹਨਾਂ ਚੋਂ ਕੱਢ ਲੈ।
ਨਾ ਨਾ, ਜੋੜੇ ਕਿੱਥੋਂ ਕੱਢਦੇ। ਆ ਜਾ।
ਲੈ ਚਲਾ ਮਕੰਦ ਯਾਰ।
ਹੈਂ?
ਆ ਚਲਾ ਸਾਈਕਲ।
ਸਾਈਕਲ ਚਲਾਵਾਂ?
ਹਾਂ।
ਲਾਈਟ ਤਾਂ ਲਾ ਮੂਹਰੀ ਮਾੜੀ ਮੋਟੀ। ਮੈਂ ਲਾਈਟ ਲਾਉਣਾ, ਤੂੰ ਚਲਾ।
ਨਹੀਂ, ਤੂੰ ਚਲਾ।
ਡੰਡੇ ਤੇ ਬੈਠੇਗਾ?
ਨਹੀਂ, ਪਿੱਛੇ ਬੈਠੂੰ, ਡੰਡੇ ਤੇ ਕਿਉਂ ਬੈਠਾਂ?
ਪਿੱਛੇ ਕਿਵੇਂ ਬੈਠੇਗਾ?
ਜਿਵੇਂ ਬਹਿੰਦੇ ਹੁੰਦੇ ਆ ਉਵੇਂ।
ਤੇ ਸੀਟ ਤੇ?
ਆਹ ਸੀਟ ਤੇ।
ਅੱਛਾ ਅੱਛਾ।
ਹਾਂ।
ਫੜ ਕੇ ਬਹਿ ਜੀ ਫਿਰ ਐਂ, ਚੰਗਾ।
ਆ ਖੁੰਡਾ ਤਾਂ ਫੜ ਕੇ ਹੀ ਬੈਠੂ ਮੈਂ।
ਖੁੰਡਾ ਨਹੀਂ, ਉਹ ਵੀ ਡਿੱਗ ਨਾ ਪਈ, ਫੜ ਕੇ ਬਹਿ ਜੀ ਹੱਥ ਪਾ ਕੇ।
ਉਹ ਚਲੋ ਤਾਂ ਦੇਖ ਲਾਂਗੇ, ਤੂੰ ਚਲਾ ਸਾਈਕਲ।
ਆ ਜਾ।
ਪੁੱਠੇ ਸਾਈਡੋਂ ਚਲਾਈ ਜਾਂਦਾ।
ਨਾ ਨਾ, ਮੱਖ
ਉਹ ਚਾਦਰਾ ਥੱਲੇ ਕਰ ਲੈ, ਦਿਖਾਈ ਜਾਂਦਾ ਸਾਰਾ ਕੁਝ।
ਨਾ ਨਾ। ਆ ਜਾ, ਬਹਿ ਜਾ।
ਚੱਲ ਇਹ ਲਾ ਦਾ ਧੱਕਾ।
ਚੱਲ ਬਹਿ ਜਾ।
ਇਹ
ਚੰਦਨਾ ਨੇ ਜਾਣ ਜਾਂਦਾ ਕਾਜ ਵਾਂਗਾ ਛੂਕਦਾ ਯਾਰਾਂ ਯਾ ਤਾਂ ਮਾਂ ਬੱਲੇ।
ਆ ਜਾ, ਆ ਜਾ।
ਉਹ ਮੈਂ ਦੱਸਾਂ ਓਏ।
ਓ।
ਭਾਂ ਦਾ ਜਾ ਚੜਾਈ ਆ ਗਈ।
ਓਏ ਹੋਏ।
ਧੱਕਾ ਲਾ ਯਾਰ।
ਧੱਕਾ। ਉਹ ਹੱਟੀ ਇੱਥੇ ਹੀ ਆ, ਤੋਰ ਲਾ ਹੁਣ।
ਹੈਂ?
ਹੱਟੀ ਇੱਥੇ ਹੀ ਆ, ਬੰਦ ਆ ਹੱਟੀ ਤਾਂ ਮੈਨੂੰ ਲੱਗਦਾ।
ਨਾ ਨਾ, ਟੱਟੀ ਕਿੱਥੇ ਬੰਦ ਆ ਯਾਰ?
ਉਹ ਹੱਟੀ ਕਹਿ ਰਿਹਾ, ਹੱਟੀ ਦੁਕਾਨ।
ਅੱਛਾ ਅੱਛਾ, ਦੁਕਾਨ ਦੀ ਗੱਲ ਹੈ।
ਆ ਦੁਕਾਨ।
ਦੁਕਾਨ ਤਾਂ ਬੰਦ ਪਈ ਆ ਯਾਰ।
ਤੇ ਹੁਣ ਰਾਸਾਂ ਦਾ ਕੀ ਕਰੀਏ?
ਮੈਂ ਆਖਿਆ ਕਿਤੇ ਜਾਨੋ ਦੀ ਟੱਟੀ ਦੀ ਗੱਲ ਕਰਦਾ, ਟੱਟੀ ਤਾਂ ਜਦੋਂ ਨਸ਼ਾ ਪੱਤਾ ਖਾਧਾ ਹੋਵੇ ਮੰਨ ਲੈ ਤੂੰ।
ਹਾਂ।
ਮੇਰੇ ਸਾਲੇ ਦੀ ਪ੍ਰੈਸ਼ਰ ਵਾਂਗੂ ਪੈਂਦੇ, ਜਿਵੇਂ ਮੋਟਰ ਨਹੀਂ ਲਾਉਂਦੇ ਟੂਟੀ ਤੇ ਆਪਾਂ ਪਾਣੀ ਚੱਕਦੀ।
ਜੇ ਮੱਛੀ ਮੋਟਰ ਪਾਣੀ ਚੱਕਦੀ ਹੈ।
ਪਹਿਲੇ ਸੂਤੇ ਮਾਰਦੀ ਨਾ ਪ੍ਰੈਸ਼ਰ।
ਹਾਂ, ਹਾਂ।
ਉਵੇਂ ਆਉਂਦੀ ਆ, ਤੂੰ ਟੱਟੀ ਦੀ ਕਿਹੜੀ ਗੱਲ ਕਰਦਾ?
ਫੇਰ ਤਾਂ ਸਾਰੀ ਲਵੇੜ ਦਿੰਦਾ ਹੈਗਾ, ਖੂਹੀ ਵੀ ਨਾਲੇ ਪੈਂਟ।
ਨਾ ਨਾ, ਚਾਦਰਾ ਐਸੇ ਵਾਸਤੇ ਮੈਂ ਬੰਨ੍ਹਦਾ।
ਆ ਹੱਟੀ ਬੰਦ ਹੋਣਾ, ਇਹਦਾ ਕੀ ਕਰੀਏ ਦੁਕਾਨ?
ਗਾਂਹ ਤੋਂ ਵਗ ਚੱਲੀਏ।
ਗਾਂਹ ਕਿਹੜੀ ਦੁਕਾਨ ਜਾਣਦੇ ਆਪਾਂ ਨੂੰ?
ਜਾਣਦੇ ਨਹੀਂ ਆ ਗਲੀ 'ਚ ਹੋਊ ਤਾਂ ਸੌ ਵਿਸ਼ਵਾ ਯਾਰ।
ਦੇਖ, ਮੈਨੂੰ ਤਾਂ ਨਹੀਂ ਲੱਗਦਾ ਉਹ।
ਹੈਂ?
ਮੈਨੂੰ ਨਹੀਂ ਲੱਗਦਾ।
ਤੂੰ ਸਾਈਕਲ ਤੋਰ ਯਾਰ।
ਚੱਲ ਤੋਰਦਾ, ਫੜ।
ਮੈਨੂੰ ਲਾਈਟ ਫੜਾ ਦਿੰਦਾ।
ਆ ਵੀ ਫੜ ਲੈ ਲਾਈਟ ਵੀ। ਆ ਖੁੰਡਾ ਟੰਗ ਲਈਏ ਸਾਈਕਲ ਤੇ।
ਟੰਗਣ ਨੂੰ ਕਿਆ, ਮੈਂ ਫੜੀ ਚੱਲਦਾ ਯਾਰ।
ਕੋਈ ਕੁੱਤਾ ਨਾ ਪੈ ਜੇ, ਹੱਥ 'ਚ ਹੀ ਫੜ ਕੇ ਰੱਖ।
ਹਾਂ, ਹੱਥ 'ਚ ਹੀ ਆ ਮੇਰੇ ਤਾਂ ਖੁੰਡਾ।
ਹਾਂ, ਖੁੰਡਾ ਤਾਂ ਹੱਥ 'ਚ ਹੀ ਹੈ।
ਆਹੋ, ਆਹੋ, ਹੱਥ 'ਚ।
ਠੰਡ ਲਵਾ ਲੇਗਾ, ਪੱਟ ਕੱਢ ਲਿਆ।
ਨਾ।
ਕਿ ਮੋਰਨੀ ਦਿਖਾਉਣਾ ਹੈ?
ਮੋਰਨੀ ਯਾਰ, ਹੁਣ ਤੂੰ ਐ ਲਾ ਲੈ ਵੀ ਤਾਂ ਜਾਂ ਚੜ ਗਈ ਮੇਰੇ ਸਹੁਰੇ ਦੀ।
ਅੱਛਾ।
ਜੜਾਂ 'ਚ ਜਾ ਲੱਗੀ ਮੋਰਨੀ।
ਹੁਣ ਤਾਂ ਕਿਹੜੀ ਦਿਸਦੀ ਉਹ ਮੋਰਨੀ?
ਨਾ ਨਾ,
ਜਵਾਨੀ ਵੇਲੇ ਦਿਸਦੀ ਸੀ ਤੇਰੀ ਤਾਂ, ਦੂਰੋਂ ਲਸ਼ਕਦੀ ਸੀ।
ਹੁਣ ਤਾਂ ਛੋਟੀ ਜਿਹੀ ਬੱਚਾ ਜਿਹਾ ਰਹਿ ਗਿਆ।
ਅੱਛਾ।
ਹਾਂ, ਬਸ ਪਹਿਲਾਂ ਤੈਨੂੰ ਪਤਾ ਸ਼ੌਂਕਾਂ ਜਿਹੀਆਂ ਪਵਾਈਆਂ।
ਹੂੰ।
ਆਹ।
ਪਹਿਲਾਂ ਸ਼ੌਂਕ ਹੁੰਦਾ ਸੀ, ਹੁਣ ਤਾਂ ਹੀ ਗੰਦ ਮਰਵਾਈ ਜਾਂਦੇ ਆ ਹੱਥਾਂ ਤੇ।
ਗਲੀਆਂ ਗੁਲੀਆਂ ਬੜੀਆਂ ਚੰਗੀਆਂ ਬਣਾਈਆਂ ਇਸ ਪਿੰਡ 'ਚ।
ਆਹ ਦੇਖ, ਪੂਰੀ ਲੌਕੇਟ ਲੱਗੀ ਐ।
ਇੱਕ ਨੰਬਰ ਆ ਯਾਰ, ਪੈਰ ਤਿਲਸਦਾ ਮੇਰਾ ਸਹੁਰਾ।
ਜੋੜਾ ਘਸ ਗਿਆ, ਕਹਿੰਦਾ ਪੈਰ ਤਿਲਸਦਾ।
ਨਾ ਨਾ, ਜੋੜਾ ਮੇਖਾਂ ਲੱਗੀਆਂ ਯਾਰ।
ਤਾਂ ਹੀ ਕਹਿੰਦਾ ਜੋੜਾ ਘਸ ਗਿਆ, ਨਵਾਂ ਲਾਇਆ।
ਹੈਂ ਓਏ?
ਨਵਾਂ ਲੈ ਲੈ।
ਹੈਂ?
ਮੈਂ ਕਿਹਾ ਜੋੜਾ ਨਵਾਂ ਲੈ ਲੈ।
ਜੋੜਾ?
ਹਾਂ।
ਨਵਾਂ ਹੀ ਆ ਯਾਰ, ਪਰਸੋਂ ਤਾਂ ਲਿਆਂਦਾ ਯਾਰ।
ਤੇ ਫਿਰ ਟਾਇਲ ਨਾਲ ਤੂੰ ਤਿਲਸਦਾ ਕਿਉਂ ਪਿਆ?
ਇਹ ਤਾਂ ਊਂ ਇੱਟਾਂ ਜ਼ਬਰਦਸਤ ਲੱਗੀਆਂ, ਇੱਕ ਨੰਬਰ।
ਊਈਂ।
ਹੱਟੀ ਤਾਂ ਗਾਂਹ ਖੁੱਲੀ ਹੋਊ ਯਾਰ ਮੈਂ।
ਦੇਖ, ਲੱਭੂਗੀ ਪਹਿਲਾਂ ਫੇਰ ਹੀ।
ਉਹ
ਆ ਕੀ ਕਰੰਟ ਲਵਾਏਗਾ?
ਹੈਂ?
ਤਾਰ ਆ, ਤਾਰ।
ਤਾਰ?
ਹਾਂ।
ਇਹ ਕਿਵੇਂ ਡਿੱਗ ਪਈ ਓਏ?
ਦੇਖ, ਬੈਟਰੀ ਮਾਰ, ਬੈਟਰੀ।
ਮੈਨੂੰ ਲੱਗਦਾ ਲਾਈਨ ਤਾਂ ਇੱਧਰੋਂ ਆਉਂਦੀ ਆ ਯਾਰ।
ਆ ਘਰ ਵਾਲਿਆਂ ਦੀ ਲੱਗਦੀ ਐ।
ਨਾ ਨਾ, ਤਾਂ ਖੰਭੇ ਤੋਂ ਡਿੱਗ ਪਈ।
ਨਹੀਂ, ਆ ਘਰ ਵਾਲਿਆਂ ਦੀ ਲੱਗਦੀ ਐ, ਦੇਖ ਲਾਈਟ ਹੀ ਹੈ ਨਹੀਂ ਉਹਨਾਂ ਘਰੇ ਤਾਂ।
ਓਏ ਮੈਂ ਹੋਰੋਂ ਕਰੀਏ ਓਏ।
ਓ।
ਜਾ ਕੇ ਨਾ ਲੈ ਚੱਲੀਏ।
ਦੇਖ, ਖਿੱਚ ਕੇ ਦੇਖ, ਆ ਗਈ ਤਾਂ ਠੀਕ ਐ, ਨਹੀਂ ਤਾਂ ਚੱਲਦੇ ਆ।
ਮੰਡਲਾਂ ਦਾ ਇਕੱਠਾ ਹੀ ਪੂਰਾ ਲਿਆਵਾਂਗੇ।
ਉਹ ਮੰਡਲਾਂ ਤਾਂ ਤੈਨੂੰ ਠੋਲੂ ਮਿਲਣੇ ਆ, ਤੈਨੂੰ ਕਿਹੜਾ, ਚੈੱਕ ਤਾਂ ਕਰ।
ਹੈਂ?
ਚੈੱਕ ਕਰ, ਕਰੰਟ ਨਾ ਲਵਾ ਲਈਂ।
ਕਰੰਟ?
ਹਾਂ।
ਕਰੰਟ ਤਾਂ ਹੈ ਨਹੀਂ ਯਾਰ, ਕੱਟੀ ਆ ਸੁੱਚ।
ਉਹ ਇੱਥੇ ਤਾਂ ਪਲਾਸਟਿਕ ਹੈ।
ਹਾਂ।
ਜਿੱਥੇ ਜੋੜ ਹੈ ਉੱਥੇ ਦੇਖੀਂ।
ਜੋੜ ਤਾਂ, ਮੇਰੀ ਗੱਲ ਸੁਣ ਓਏ।
ਹਾਂ।
ਉਹ ਚੈਨ ਚੂਨ ਜਿਹੀ ਲਹਿ ਜਾਂਦੀ ਆ ਸਾਈਕਲ ਦੀ, ਮੈਂ ਪਲਾਸ ਲਿਆਇਆ ਸੀ।
ਅੱਛਾ।
ਆਹ ਦੇਖ।
ਪਹਿਲੇ ਹੀ ਸੋਚ ਕੇ ਆਇਆ ਮੈਨੂੰ ਲੱਗਦਾ।
ਨਾ ਨਾ, ਸੋਚ ਮੇਰੇ ਤਾਂ ਦਿਮਾਗ 'ਚ ਨਹੀਂ ਸੀ ਗੱਲ, ਯਕਦਮ ਤਾਰ ਕਿਵੇਂ ਆ ਗਈ ਅੱਗੋਂ?
ਯਕਦਮ।
ਭਲੇ ਨੂੰ ਕਰੰਟ ਨਹੀਂ ਲੱਗਿਆ ਮੇਰਾ ਸਹੁਰਿਆ।
ਹਾਂ।
ਐ ਕਰ ਓਏ।
ਹੋ।
ਤਾਰ ਕੱਟ ਲਿਆ ਉੱਤੋਂ।
ਕੱਟ ਕੱਟ, ਖਿੱਚ ਕੇ ਵੇਖ, ਕੀ ਪਤਾ ਆਈ ਜੇ, ਕੱਟਣ ਦੀ ਲੋੜ ਹੀ ਨਾ ਪਵੇ।
ਹੈਂ?
ਖਿੱਚ ਖਿੱਚ।
ਫੜੀ ਮਾੜਾ ਜਿਹਾ।
ਇਧਰੋਂ ਤਾਂ ਖਿੱਚ ਲੈ, ਇਧਰੋਂ ਕੱਟ ਲਾਂਗੇ।
ਖੜ ਜਾ, ਮੈਂ ਖਿੱਚਣਾ ਚੰਗਾ। ਕਿਤੇ ਨਾ ਜਾਣੀ ਅਗਲੇ ਦੇ ਘਰੋਂ ਆਉਂਦੀ ਹੋਵੇ।
ਉਹੀ ਆ ਫਿਰ, ਤੈਨੂੰ ਚੱਕ ਕੇ ਲੈ ਕੇ ਆਣਾ ਪਊਗਾ।
ਉਹ ਤੇਰੀ ਓਏ।
ਆ ਗਈ, ਆ ਗਈ। ਹੋ।
ਮੈਂ
ਇਹ ਤਾਂ ਦੋਨਾਂ ਪਾਸੋਂ ਆ ਗਈ।
ਗੁੱਛਾ ਬਣ ਗਿਆ ਓਏ।
ਆਹ ਦੇਖ, ਇੱਥੇ ਹੱਥ ਲਾ ਕੇ ਚੈੱਕ ਕਰ।
ਹੈਂ?
ਇੱਥੇ ਹੱਥ ਲਾ, ਹੱਥ।
ਹੱਥ?
ਹਾਂ, ਇੱਥੇ।
ਪਲਾਸਟਰ ਤਾਂ ਨਹੀਂ ਆਉਂਦਾ ਖੈਰ।
ਉਹ ਹੱਥ ਲਾ ਕੇ ਪਤਾ ਲੱਗੂ।
ਨਾਲ ਚੰਬੜ ਗਿਆ ਭੈਣ ਦਾ ਜਰਾ।
ਚਲ ਕੱਟ ਲੈ ਫਿਰ। ਉਧਰੋਂ ਕੱਟ ਓਏ, ਇਧਰੋਂ ਤਾਂ ਆਏਗੀ, ਉਧਰੋਂ ਕੱਟ ਕੇ ਲੈ ਕੇ ਆ।
ਇੱਧਰੋਂ ਵੀ ਆ ਗਿਆ, ਦੇਖ। ਮੈਨੂੰ ਲੱਗਦਾ ਪਾਉਂਦੇ ਆ ਉਹ ਲਾਈਨ।
ਉਹ ਲੈਣ ਪਾਉਂਦੇ ਹੋਣਗੇ, ਭੁੱਲ ਗਏ, ਅੱਜ ਰਹਿ ਗਈ ਹੋਊਗੀ ਨਾ ਇੰਨੀ ਕੁ।
ਆਹ ਦੇਖ, ਗੁੱਛਾ ਹੀ ਪਤਾ ਤੇਰਾ ਪਿਆ।
ਅੱਛਾ।
ਐ ਕਰ ਓਏ।
ਸਾਈਕਲ ਤੇ ਟੰਗ ਇਹਨੂੰ, ਟੰਗ।
ਲੈ ਚੱਲ, ਭੈਣ ਦੀ ਲੱਕੜ ਲਵੇ, ਵੇਚਾਂਗੇ ਅੱਜ ਓਏ।
ਕਿਹੜੇ ਮੈਂ ਕਹਣਾ ਰਸ, ਤਾਰ ਲੈ ਕੇ ਚੱਲ।
ਹੈਂ?
ਖੇਤ ਲਾਵਾਂਗੇ ਮੋਟਰ ਤੇ ਇਹਨੂੰ।
ਮੋਟਰ ਤੇ?
ਹਾਂ।
ਮੋਟਰ ਦੀ ਢੂਈ ਮਾਰ, ਆਪੇ ਲਾ ਲੈਣਗੇ ਬਾਪੂ ਹੋਰੀ, ਆਪਾਂ ਕਿਹੜਾ ਟਪਾ ਦਿੰਦੇ ਆ, 8-900 ਦੀ ਵਿਕ ਜੂ ਇਹ।
ਕਿੰਨੇ ਦੀ ਹੋਊਗੀ ਤੇਰੇ ਹਿਸਾਬ ਨਾਲ?
ਮੇਰੇ ਹਿਸਾਬ ਨਾਲ ਤਾਂ ਜੇ ਮੰਨ ਲਾ ਕੰਪਨੀ ਦੀ ਆ ਯਾਰ ਤਾਰ ਤਾਂ।
25 ਠੋਲੂ ਮਿਲਣਗੇ ਤੈਨੂੰ ਇਹਦੇ।
ਐਟਲਸ ਦੀ ਆ।
ਦੇਖ ਤੂੰ ਨਾਮ ਚੈੱਕ ਕਰ।
ਨਾਮ ਆ ਦੇਖ, ਐਟਲਸ ਲਿਖਿਆ ਰਗੇਜੀ ਚ।
ਇਹ ਤਾਂ ਦੁਕਾਨ ਵਾਲੇ ਕਰਨਗੇ ਹੁਣ ਜਦੋਂ ਰੱਖੀ ਉਹਨਾਂ ਨੇ।
ਐ ਕਰੋ।
ਹਾਂ।
ਭੈਣ ਦਾ ਜਰਾ ਤੇਰਾ ਜਰਦੇ ਦਾ ਇੱਕ ਪੂੜਾ ਬਣ ਜੂ।
ਉਹ ਪੂੜਾ ਕਿਉਂ, ਰਸ ਲੈ ਜਾਂਗੇ ਜਵਾਕਾਂ ਵਾਸਤੇ।
ਤਾਰ ਦਾ ਯਾਰ ਚੋਰੀ ਯਕਦਮ ਮਗਰੋਂ ਆ ਨਾ ਜਾਵੇ ਕੋਈ ਜੱਕ ਬਲਿਆ।
ਜਲਦੀ ਕਰ, ਤੂੰ ਤਾਂ ਟਾਈਮ ਹੀ ਬੜਾ ਲਾਈ ਜਾਂਦਾ।
ਦਿੱਲੀ ਦੀ ਆ ਮੇਰੇ ਸਹੁਰੇ ਦੀ ਓਏ। ਚੱਲ ਐ ਕਰ।
ਸਾਈਕਲ ਤੇ ਟੰਗੀ?
ਸਾਈਕਲ ਤੇ ਟੰਗ, ਮੂਹਰੇ ਟੰਗ ਲੈ।
ਇਹ ਤਾਂ ਬਣੂਗੀ, ਇਹ ਤਾਂ ਦੱਸ ਪਹਿਲਾਂ ਮੈਨੂੰ।
ਵੇਚਾਂਗੇ, 1100 ਦੀ ਵਿਕ ਜੂ।
ਹੋਰ ਨਾ ਵਿਕ ਜੂ।
ਵਿਕੂ ਲਾਜ਼ਮੀ ਯਾਰ, ਤੂੰ ਐ ਕਰ।
ਓ।
ਤੋਰੀ ਚੱਲ।
ਆ ਫੜ ਤਾਂ ਲੈ, ਆ ਫੜ ਆ ਵਾਲਾ।
ਕੀ ਫੜ?
ਆ ਖੁੰਡਾ।
ਅੱਛਾ ਅੱਛਾ, ਐ ਭੌਂਕਣਾ ਫਿਰ।
ਤੈਨੂੰ 36 ਵਾਰੀ ਕਹਿੰਦਾ ਖੁੰਡਾ ਫੜ ਲੈ, ਤੂੰ ਫੇਰ ਵੀ ਨਹੀਂ
ਉਹ ਮਾੜਾ ਜਿਹਾ ਐ ਗੱਲ ਮੈਂ ਪਾਲਾ ਜਿਹਾ ਲੱਗੀ ਜਾਂਦਾ ਯਾਰ। ਚੱਲ।
ਜਰਦਾ ਕੱਢ ਦੇ ਮੂੰਹ ਚ, ਪਾਲਾ ਲੱਗਣਾ ਹੀ ਐ।
ਜਰਦਾ ਮੈਂ ਕਿਹੜਾ ਲਾਉਣਾ?
ਪਾਣੀ ਬਣ ਬਣ ਗਿੱਟਿਆਂ ਤੱਕ ਆਈ ਜਾਂਦਾ ਜਰਦੇ ਚ, ਹਲੇ ਕਹਿੰਦਾ ਨਹੀਂ ਲੱਗਦਾ।
ਤੇਰੇ ਵਾਂਗੂ ਥੋੜਾ ਸ਼ਰੇਆਮ ਲਾਉਣਾ, ਮੈਂ ਤਾਂ ਵੇਲੇ ਕੁਵੇਲੇ ਲਾਉਣਾ, ਆਸਾ ਪਾਸਾ ਵੇਖ ਕੇ ਰੋਟੀ ਖਾ ਕੇ ਤੇ ਜਾਂ ਫਿਰ ਉਦੋਂ ਲਾਉਣਾ।
ਆ ਪੁੜੀ ਡਿੱਗ ਗਈ ਤੇਰੀ।
ਮੇਰੀ ਸੁਣ।
ਚੱਕ ਤੇਰੀ ਐ।
ਮੇਰੀ ਕਾਹਨੂੰ ਐ, ਮੈਂ ਤਾਂ ਗਿੱਜੇ ਚ ਆ ਯਾਰ।
ਅੱਛਾ, ਕਿ ਤੂੰ ਕਿਹੜਾ ਨਾ ਲਾਉਂਦਾ ਫਿਰ ਗਿੱਜੇ ਚ ਕਿੱਧਰੋਂ ਆ ਗਈ?
ਆ ਗਿਆ। ਓਏ ਐ ਕਰ ਓਏ। ਮਿੰਦ ਓਏ।
ਹੋ।
ਇੱਕ ਗੁੱਛੇ ਨਾਲ ਤਾਂ ਨਹੀਂ ਕੰਮ ਚੱਲਣਾ ਆਪਣਾ।
ਹਾਂ।
ਮੰਨ ਲੈ ਤੂੰ ਬਦਨਾਮ ਤਾਂ ਆਪਾਂ ਹੋਵਾਂਗੇ ਤੇ ਤੜਕੇ ਫੜੇ ਗਏ ਮੇਰਾ ਬੈਰੀਆ।
ਤੇ ਫੇਰ?
ਤੇ ਇੱਕ ਹੋਰ ਲਾ ਕਿਸੇ ਖੰਭੇ ਤੋਂ ਫਿਰ।
ਮਾਸ ਹੈਗਾ ਤੇਰੇ ਚਿੱਤੜਾਂ ਤੇ ਇੱਕ ਹੋਰ ਲਾਉਣ ਨੂੰ?
ਨਾ, ਚੁੱਟਣਾ ਸੀ ਕਦਮ।
ਅੱਡੀ ਤਾਂ ਗੱਲ ਹੀ ਨਹੀਂ।
ਪਹਿਰਾ ਲਾ ਦੇ, ਤੈਨੂੰ ਦੱਸਤਾ, ਮਾਸ ਨਹੀਂ ਤੇਰੇ ਅੱਗੇ।
ਪਹਿਰਾ ਕੋਈ ਬੰਦਾ ਨਹੀਂ ਦਿਖਦਾ, ਠਿਕਦਾ ਨਹੀਂ ਦਿਖਦਾ, ਕਾਹਦਾ ਪਹਿਰਾ ਲੱਗਦਾ?
ਉਹ ਪਰਾਂ ਹੋ, ਗੱਲਾਂ ਦੀਆਂ ਪੱਪੀਆਂ ਲੈਣ ਤੱਕ ਆਉਣਾ।
ਨਾ ਨਾ, ਪੱਪੀ ਕਿੱਥੇ ਲੱਗੀ ਤੇਰੀ? ਆ ਜਾ।
ਇੱਥੇ ਖੜ ਕੇ ਗੱਲ ਕਰ ਲਾ, ਹੁੰਦੀ ਨਹੀਂ ਤੇਥੋਂ ਗੱਲ ਹੀ।
ਗੱਲ ਤਾਂ ਕਰੀ ਜਾਨਾ।
ਬਾਹਲਾ ਲੁੱਚਾ, ਤੂੰ ਵੀ ਗੱਲਾਂ ਦੇ ਸਵਾਦ ਹੀ ਲਈ ਜਾਂਦੇ ਰਹਿੰਦੇ।
ਤੂੰ ਐ ਜਾ ਲੈ, ਉੱਧਰ ਜਾਣਾ ਕਿ ਨਾ ਭਲਾ ਮੇਲੋ ਕੰਨੀ?
ਉਹ ਤੂੰ ਚੱਲ ਯਾਰ, ਘਰੇ ਪਹੁੰਚੀਏ, ਮੇਲੋ ਨੂੰ।
ਛੱਡ ਗਿਆ ਕੰਮ।
ਮੇਲੋ ਨੂੰ ਬਾਅਦ ਚ ਮਿਲ ਲਈ ਤੂੰ।
ਪਤਾ ਮੈਨੂੰ, ਹੁਣ ਚੱਕਰ ਭਾਵੇਂ ਤੁਹਾਡਾ ਸਿਲੰਡਰ ਭਰਾ ਭਰਾ ਦੇਈ ਗਿਆ, ਹੁਣ ਕਹਿੰਦਾ ਮੇਲੋ।
ਨਹੀਂ, ਤੇਰੇ ਗੀਜੇ ਚ ਜਾਂਦੇ ਸੀ ਸਿਲੰਡਰ ਪਾਉਣ ਲੱਗੇ?
ਤੇ ਤੂੰ ਫਿਰ ਆਪਦੀ ਸੱਚੀ ਗੱਲ ਤੇ ਐ ਕਿਉਂ ਆਕੜਦਾ?
ਤੇ ਤੂੰ ਘਰੇ ਚੱਲ, ਤੈਨੂੰ ਦੱਸਦਾ ਮੈਂ।
ਕਾਹਦਾ ਘਰੇ ਚੱਲ?
ਇੰਨਾ ਹੀ ਲੇਟ ਹੋ ਰਹੇ ਆ, ਜਵਾਕ ਉਡੀਕਦੇ ਪਏ ਹੋਣਗੇ।
ਆਪਣੀ ਖੜ ਜਾ ਯਾਰ।
ਹੂੰ।
ਪਲਾਸ ਮੂਹਰੇ ਟੰਗ।
ਤੂੰ ਪੱਕੀ ਪਵਾਏਗਾ।
ਜੇ ਮੰਨ ਲੈ ਕੋਈ ਆਪਾਂ ਨੂੰ ਟੱਕਰਿਆ ਨਾ।
ਹਾਂ।
ਤੂੰ ਐ ਕਹਿ ਜੀ ਅਸੀਂ ਬਿਜਲੀ ਵਾਲੇ ਆਂ, ਕਹਿ ਦਿਆਂਗੇ ਖੰਭਿਆਂ ਤੇ ਤਾਰਾਂ ਪਾਉਂਦੇ ਆਂ।
ਤੇ ਰਾਤ ਨੂੰ ਕੀ ਕਹਿਣ ਕਰਨਾ ਹੈ?
ਤੇ ਆਖਾਂਗੇ ਤਾਰ ਦਾ ਉੱਥੇ ਫੇਸ ਉੱਡ ਗਿਆ, ਉਹ ਲਾਉਣ ਵਾਲੇ ਸੀ, ਤਾਰ ਤੜਕੇ ਲਾਵਾਂਗੇ ਆਖਾਂਗੇ।
ਅੱਛਾ, ਨਹੀਂ ਕਹਿਣਾ ਇਹ ਮੱਚੀ ਹੋਈ ਤਾਰ ਹੈ।
ਹਾਂ ਵੀ ਮੱਚ ਗਈ ਹੈ।
ਹਾਂ, ਨਵੀਂ।
ਐ ਤਾਂ ਕੀ ਡਰ ਆ ਯਾਰ?
ਡਰ ਤਾਂ ਕਾਹਦਾ ਆਪਾਂ ਨੂੰ?
ਹੈਂ?
ਆ ਕਿਹੜੇ ਹੋਏ?
ਕਿਵੇਂ ਸ਼ੇਰਾ?
ਠੀਕ ਹੈ।
ਕੀ ਹਾਲ ਚਾਲ ਹੈ?
ਇਧਰੋਂ ਕਿੱਧਰੋਂ ਤੁਰੇ ਆਉਂਦੇ ਹੋ? ਤੁਸੀਂ ਕਿੱਧਰੋਂ ਆਏ?
ਅਸੀਂ ਤਾਂ ਸ਼ੇਰਾ ਲਾਈਨਮੈਨ ਜੇ, ਮਾੜਾ ਜਿਹਾ ਲੋਟ ਕਰਦਾ ਤਾਰਾਂ ਜੀਆਂ।
ਅੱਧੀ ਰਾਤ ਨੂੰ ਕਿਹੜਾ ਕਰਦਾ?
ਉਹ ਤਾਰ ਮੱਚ ਗਈ ਪਿਛਲੇ ਪਿੰਡ ਯਾਰ।
ਫੇਸ ਉੱਡ ਗਿਆ ਉਹਨਾਂ ਦਾ, ਨਵੀਂ ਬਦਲ ਕੇ ਆਂਦੀ ਹੈ।
ਫੇਸ ਕਾਹਨੂੰ ਉੱਡ ਗਿਆ, ਤਾਰ ਮੱਚ ਗਈ।
ਹਾਂ, ਤਾਰ ਮੱਚੀ ਹੈ ਸੱਚ।
ਆਹਾ।
ਇਹ ਪਲਾਸ ਫਿਰ ਲਾਈਨਮੈਨ ਆ ਯਾਰ।
ਮੈਨੂੰ ਤਾਂ ਗੜਬੜ ਲੱਗਦੀ।
ਤੁਸੀਂ ਸੰਦ ਨੂੰ ਹੱਥ ਨਾ ਲਾਓ ਯਾਰ।
ਹਾਂ, ਸੰਦ ਨੂੰ ਨਾ ਹੱਥ ਲਾਓ ਸ਼ੇਰਾ।
ਤੂੰ ਸ਼ੇਰਾ ਕਿਹਦਾ ਮੁੰਡਾ ਹੈ?
ਤੁਹਾਡਾ ਸਮਾਨ ਕਿੱਥੇ ਹੈ?
ਸਮਾਨ ਤਾਂ ਹੈਗਾ ਮੇਰੇ ਕੋਲੇ।
ਦੂਸਰਾ ਬਿਜਲੀ ਵਾਲਾ।
ਬਿਜਲੀ ਵਾਲਾ ਹੀ, ਇੱਧਰੋਂ ਕਰੰਟ ਜਾਂਦਾ, ਹੱਥ ਲਾ ਕੇ ਦੇਖ।
ਮੈਨੂੰ ਤਾਂ ਯਾਰ ਗੜਬੜ ਲੱਗਦੀ ਹੈ, ਆਪਾਂ ਫੋਨ ਕਰਦੇ।
ਗੱਲ ਸੁਣੋ ਸ਼ੇਰਾ।
ਫੋਨ ਕਰ ਦੇ, ਮੈਂ ਤਾਂ ਕਹਿਣਾ।
ਕਾਹਦਾ ਫੋਨ ਕਰ ਲੈ? ਓਏ ਅਸੀਂ ਤਾਰ ਪਾ ਕੇ ਆਏ ਯਾਰ, ਉਹਨਾਂ ਦੀ ਮੱਚ ਗਈ, ਨਵੀਂ ਪਾ ਕੇ ਆਇਆ ਸ਼ੇਰਾ ਮੈਂ।
ਕਿਹਨਾਂ ਦੀ ਮੱਚ ਗਈ?
ਮਕੰਦ ਮੇਰਾ ਨਾਂ ਆ ਪਿੰਡ ਦਾ, ਤੇ ਤੇਰੀ ਡਰੈਸ ਲਿਖ ਲੈ ਯਾਰ, ਅਸੀਂ ਕੋਈ ਲੁਟੇਰੇ ਆ ਭੈਣ ਚੋ?
ਮੁਲਾਜ਼ਮ ਹੋਣ ਫਿਰ ਵੀ ਆਪਣਾ ਕੀ।
ਮੁਲਾਜ਼ਮ।
ਲੱਗਦਾ ਆਪਾਂ ਟਿਕ ਜੀ।
ਨਹੀਂ, ਤੁਹਾਨੂੰ ਯਕੀਨ ਨਹੀਂ ਅਸੀਂ ਮੁਲਾਜ਼ਮ ਹੈ?
ਚਲੋ ਜੀ, ਸੌਰੀ ਮੁਲਾਜ਼ਮ।
ਸੌਰੀ ਯਾਰ ਬਾਈ, ਤੁਸੀਂ ਜਾਓ ਯਾਰ।
ਆਪਣਾ ਮਿੰਦ ਹੈਗਾ ਮਾੜਾ ਜਿਹਾ ਲਾਈਨਮੈਨ ਆ ਸਰਕਾਰੀ, ਮੈਂ ਪ੍ਰਾਈਵੇਟ ਆ।
ਚੱਲ ਠੀਕ ਹੈ।
ਉਹ ਤਾਂ ਮੇਰੇ ਥੱਲੇ ਕੰਮ ਕਰਦਾ।
ਆ ਜਾ, ਆ ਜਾ, ਥੱਲੇ ਕਾਹਦਾ ਕਰਨਾ?
ਉਹ ਥੱਲੇ ਜਾਂ ਥੱਲੜੀ ਪੋਸਟ 'ਚ।
ਦਾ ਪਾ ਕੇ ਰੱਖ ਮਾੜੀ ਜਿਹੀ।
ਹਾਂ, ਚੱਲ ਚੱਲ।
ਆ ਜਾ, ਆ ਜਾ, ਟੱਪ ਚੱਲ ਭੈਣ ਦਾ, ਮਰਵਾ ਕੇ ਸੀ ਓਏ।
ਪਤਾ ਤਾਂ ਨਹੀਂ ਲੱਗਿਆ ਹੋਊ ਇਹਨਾਂ ਨੂੰ?
ਨਾ, ਨਾ, ਇਹਨਾਂ ਨੂੰ ਕੀ ਪਤਾ ਮਿੰਦ।
ਉਹ ਕੁੜੀਆਂ ਨਾਲ ਗੱਲਾਂ ਕਰਿੰਦੇ, ਇਹਨਾਂ ਨੂੰ ਕੀ ਪਤਾ ਲੱਗਣਾ।
ਓਏ ਅੱਜ ਕੱਲ ਦੀ ਮੰਡੀਰ ਦਾ ਦਿਮਾਗ ਹਿੱਲਿਆ ਪਿਆ ਟੈਲੀਫੋਨਾਂ ਤੇ ਯਾਰ।
ਐਡੇ ਐਡੇ ਟੱਚ ਚੱਕੀ ਫਿਰਦੇ, ਤੇਰੇ ਕੋਲ ਕੀਪੈਡ ਵੀ ਹੈ ਨਹੀਂ।
ਮੇਰੇ ਕੋਲ ਕੀਪੈਡ ਕਾਹਨੂੰ ਨਹੀਂ?
ਉਹ ਤੇਰੇ ਕੋਲ ਤਾਂ ਰੇਂਜ ਵਾਲਾ ਨਾ।
ਰੇਂਜ ਵਾਲਾ ਵੱਡੇ ਟਾਵਰ ਤੇ ਚੱਲਦਾ।
ਜਿਹੜੇ ਉਹ ਫੌਜੀਆਂ ਕੋਲ ਨਹੀਂ ਹੁੰਦੇ ਉਹ ਹਨਾ?
ਨਾ ਨਾ, ਟੀਨੇ ਵਾਲਾ ਮੇਰੇ ਕੋਲ।
ਹਾਂ, ਟੀਨੇ ਵਾਲਾ, ਉਹੀ ਲੰਮੀ ਜਿਹੀ ਤਾਰ ਵਾਲਾ।
ਲੰਮੀ ਤਾਰ ਵਾਲਾ, ਉਹ ਪੈਨ ਜਿਹੀ ਕੱਢ ਕੇ ਰੇਂਜ ਫੜਦਾ।
ਹਾਂ।
ਹੈ ਓਏ।
ਉਹ
ਤੇ ਫਿਰ ਉਹ ਕੰਮ ਛੱਡ ਗਿਆ ਉੱਧਰ ਕਿ ਜਾਣਾ ਹਜੇ ਵੀ?
ਉਹ ਤੂੰ ਉਹ ਗੱਲ ਛੱਡ, ਤੂੰ ਇਹਦਾ ਦੱਸ, ਇਹਦਾ ਕੀ ਕਰਨਾ?
ਕੰਮ ਤਾਂ ਗੱਲ ਟਾਲ ਜਾ, ਗੱਲ ਸਿੱਧੀ ਕਰ ਯਾਰ।
ਗੱਲ ਉਹ ਤੈਨੂੰ ਦੱਸੂ ਬਾਅਦ ਚ ਮੈਂ, ਬਗਾਨੇ ਪਿੰਡ ਚ ਫਿਰਦੇ ਆਂ, ਤੂੰ ਜੂਤ ਪਵਾ ਦੇਂਗਾ।
ਨਾ ਨਾ, ਜੂਤ ਕਾਹਦੇ ਪਵਾਉਣੇ ਯਾਰ, ਕਮਲੀ ਦਾ। ਆ ਰੇਹੜੀ ਨਾ ਲੈ ਚੱਲੀ ਗਈ।
ਤੁਰਿਆ ਅੱਗੇ ਨਹੀਂ ਜਾਂਦਾ ਰੇੜੀ ਦੇ ਭਾਰ ਨਾਲ ਤਾਂ ਹੋਰ
ਤੇ ਤੂੰ ਵਿੱਚ ਜੁੜ ਜੀ, ਮੈਂ ਮਗਰੋਂ ਪੂਛ ਮਰੋੜੀ ਚੱਲੂ।
ਪੂਛ ਤਾਂ ਹੈ ਨਹੀਂ ਗੀ।
ਹੈਂ?
ਪੂਛ ਨਹੀਂ ਹੈਗੀ।
ਪੂਛ ਕਾਹਨੂੰ ਜਾਂ ਖੁੰਡੇ ਨਾਲ ਆ ਦਾਬ ਤੇ ਮਾੜਾ ਮੋਟਾ ਲਾਊ ਮਗਰੋਂ ਆਸਰਾ।
ਤੇਰੇ ਕੋਲ ਉਹੀ ਗੱਲਾਂ, ਤੂੰ ਤਾਰ ਦਾ ਦੱਸ ਕੀ ਕਰਨਾ ਇਹਦਾ, ਕਿ ਹੋਰ ਦਾ ਕਰਨਾ ਕਿ ਇਹੀ ਲੈ ਕੇ ਚੱਲੀਏ?
ਐਂ ਕਰ।
ਹੋ।
ਤਾਰ ਹੋਰ ਲਾ, ਇੱਕ ਨਾਲ ਤਾਂ ਨਹੀਂ ਫੋ ਪੈਣਾ ਆਪਣਾ।
ਹੋਰ ਚੱਲ ਇੱਧਰ ਐ ਕਰ, ਪਿੰਡ ਦੇ ਬਾਹਰ ਜੇ ਕੱਢ ਕੇ ਤੇ ਟਾਪਿਆਂਗੇ ਪਿੰਡ ਨੂੰ।
ਤਾਰ ਤਾਂ ਯਾਰ ਮੈਨੂੰ ਲੱਗਦਾ ਹੋ ਖੰਭੇ ਤੇ ਲੱਗੀ ਖੜੀ ਆ ਯਾਰ।
ਉਹ ਤਾਂ ਘਰਾਂ ਦੇ ਜਮਾਂ ਕੋਲ ਐ।
ਹੈਂ?
ਉਹ ਤਾਂ ਜਮਾਂ ਕੋਲ ਐ ਘਰਾਂ ਦੇ।
ਚੁੱਪ ਕਰ ਚੁੱਪ ਕਰ, ਮੁੰਡੇ ਫੇਰ ਆ ਗਏ।
ਆ ਹੁਣ ਕਿਹਨਾਂ ਦੀ ਲਾਈਟ ਖਰਾਬ ਹੋ ਗਈ?
ਉਹ ਜਾਨੇ ਆ ਸ਼ਰਾ, ਉਹਦੀ ਪੁੜੀ ਡਿੱਗ ਪਈ ਸੀ ਜਰਦੇ ਵਾਲੀ।
ਨਾ ਨਾ ਸਰ, ਅਸੀਂ ਤਾਂ ਜਰਦਾ ਲਾਉਨੇ ਆ। ਇਹ ਭੈਣ ਚੋਦ ਦੇ ਇੱਥੇ ਦੀ ਥਣ ਫੜਦੇ ਆ ਇਸ ਵੇਲੇ।
ਆਪਣੀ ਬੜਕ ਦਾ ਪਰਾਂ ਪੱਪੀਆਂ ਲੈਣ ਤੱਕ ਆਉਣਾ ਯਾਰ।
ਨਾ ਨਾ, ਪੱਪੀ ਕਾਹਦੀ ਲੈ ਲਈ ਤੇਰੀ? ਗੱਲ ਸੁਣ।
ਹੂੰ।
ਮੈਂ ਕਹਿੰਦਾ ਉਹ ਖੰਭੇ ਤੇ ਨਾ ਮਾਰੀਏ ਟਰਾਈ ਭਲਾ।
ਕਰਾਂ ਚੈੱਕ ਮੈਂ?
ਹੈਂ?
ਆ ਬੈਟਰੀ ਮਾਰ, ਚੈੱਕ ਕਰ।
ਲਾਈਟ ਮਾਰ ਕੇ ਦੇਖਾਂ ਮੈਂ?
ਚੈੱਕ ਕਰ, ਚੈੱਕ।
ਚੈੱਕ।
ਉਹ ਤਾਂ ਕਿੱਧਰ ਆ, ਉੱਥੇ ਮਾਰ ਖੰਭੇ ਤੇ।
ਤਾਰ ਤਾਂ ਹੈ ਯਾਰ।
ਤਾਰਾਂ ਦਾ ਵਾਧੂ, ਐ ਲੱਗੇ ਮੈਂ ਇੱਥੇ ਕੰਪਨੀ ਖੋਲੀ ਹੁੰਦੀ ਐ।
ਇੱਕ ਗੁੱਛਾ ਟੰਗਿਆ ਖੜਾ ਮੈਨੂੰ ਲੱਗਦਾ ਯਾਰ।
ਗੁੱਛਾ?
ਉਹ ਦੇਖ।
ਤੂੰ ਦੇਖ ਵੀ ਲਿਆ ਗੁੱਛਾ ਟੰਗਾ?
ਨਿਗਾਹ ਮੇਰੀ ਬਾਹਲੀ ਨਿਗਾਹ।
ਅੱਛਾ।
ਹੋਰ ਮੈਂ ਕਹਿੰਦਾ ਲਾ ਲੈ ਜੀ। ਹੈਂ?
ਚੱਲ ਲਾ ਲਿਆ।
ਚੱਲ ਗਿਆ ਫਿਰ।
ਚੱਲ ਚੱਲ।
ਐ ਕਰ।
ਹੋ।
ਸਾਈਕਲ ਇੱਥੇ ਲਾ ਦੇ ਨਾ ਯਾਰ।
ਇੱਧਰ ਇੱਧਰ ਲਾ ਦਈਏ ਓਲੇ ਤੇ।
ਇੱਥੇ ਲਾ, ਇੱਥੇ ਲਾ।
ਇਹ ਇੱਥੇ।
ਇੱਥੇ ਖੜਾ ਦੇ, ਖੜਾ ਦੇ ਉਰੇ। ਖਿੱਚਾਂ ਮਗਰੋਂ। ਇਹ ਚੱਕ, ਉਹ ਦੇਖੀ। ਆ ਜਾ।
ਆ ਫੜ ਤਾਂ ਲਾ ਦਾ ਪਲਾਸ।
ਪਲਾਸ ਚੱਕ ਲਿਆ, ਨਾ ਜਾਣੀ ਕਰੰਟ ਹੋਵੇ ਕਿ ਨਹੀਂ।
ਹੂੰ। ਚੱਲ।
ਆ ਜਾ। ਬੋਚ ਕੇ ਚੱਲ ਗਏ, ਨਾ ਜਾਣੀਏ ਕੋਈ ਦੇਖ ਲੈ, ਪੰਗਾ ਛਿੜ ਜੂ, ਬਗਾਨਾ ਪਿੰਡ ਹੈ।
ਹਾਂ ਹਾਂ, ਤੂੰ ਹੀ ਕੁੱਤਾ ਕੰਮ ਕਰੀ ਜਾਂਦਾ।
ਨਾ ਨਾ, ਹੁਣ ਤਾਂ ਕੀ ਆਉਣਾ ਯਾਰ ਕਿਸੇ।
ਹੁਣ ਤਾਂ ਕਿਹਨੇ 11 ਵਜੇ ਪਏ ਐ।
11 ਕਾਹਨੂੰ, ਮੈਨੂੰ ਲੱਗਦਾ 11:45 ਹੋ ਗਏ।
ਟਾਈਮ ਦੇਖ ਵੀ ਲਿਆ ਤੂੰ?
ਯਾਰ ਮੈਨੂੰ ਪਤਾ, ਪਰਛਾਵੇਂ ਦੀ ਜੱਜਮੈਂਟ ਵਾਲੀ ਆ ਮੈਨੂੰ।
ਅੱਛਾ।
ਹੋਰ।
ਚੰਨ ਨੂੰ ਦੇਖ ਕੇ ਦੱਸ ਦਿੰਦਾ ਨਾ ਕਿੰਨਾ ਟਾਈਮ ਹੋ ਗਿਆ।
ਪਹਿਲਾਂ ਕਿਹੜੀਆਂ ਘੜੀਆਂ ਹੁੰਦੀਆਂ ਸਾਡੇ ਵੇਲੇ।
ਅੱਛਾ।
ਅਸੀਂ ਤਾਂ ਮੱਘੀ ਚ ਪਾਣੀ ਪਾ ਦਿੰਦੇ, ਮੰਨ ਲੈ ਜਦੋਂ ਮੋਰੀ ਕਰਦੇ ਛੋਟੀ ਜਿਹੀ ਸੂਈ ਨਾਲ।
ਹਾਂ।
ਤੇ ਜਦੋਂ ਮੁੱਕ ਜਾਂਦੀ ਉਦੋਂ ਘੰਟਾ ਹੋ ਜਾਂਦਾ ਇੱਕ।
ਅੱਛਾ।
ਉਹ ਦੁਬਾਰਾ ਫੇਰ ਭਰ ਦਿੰਦੇ।
ਤੂੰ ਕਹਿੰਦਾ ਵੀ ਮੇਰੇ ਜ਼ਮਾਨੇ ਵੇਲੇ ਕਿਹੜਾ ਘੜੀਆਂ, ਤੂੰ ਕਿਹੜਾ ਗਾਂਧੀ ਦੇ ਵਾਲ ਵਾਹੁੰਦਾ ਰਹੇਂਗਾ?
ਲੈ ਯਾਰ, ਉਹ ਗੱਲ ਹੈਗੀ, ਉਦੋਂ ਜ਼ਮਾਨਾ ਸੀ ਜਦੋਂ
ਤੇ ਮੈਂ ਵੀ ਤੇਰੇ ਜ਼ਮਾਨੇ ਦੇ ਆ।
ਪਾਣੀ ਵਰਦੇ ਸੀ, ਤੂੰ ਤਾਂ ਉਦੋਂ ਮੇਰੇ ਨਾਲੋਂ ਛੋਟਾ 5-7 ਸਾਲ।
ਤੇ ਫਿਰ 5-7 ਸਾਲਾਂ ਦੀ ਕਿੱਡੀ ਕੋਈ ਗੱਲ ਐ?
ਤੇ ਫਿਰ ਬੜਾ ਫਰਕ ਅੱਜ ਕੱਲ ਤਾਂ ਘੰਟੇ ਘੰਟੇ ਦਾ ਫਰਕ ਹੈ, ਕੰਬਲੀ ਗੱਲ ਕਿਉਂ ਕਰਦਾ ਹੈ?
ਉਹ ਹੌਲੀ ਬੋਲਣਾ।
ਅੱਛਾ, ਮਾਰੋ ਨੇ।
ਇਹ ਆ ਫੜ।
ਹੈਂ?
ਆ ਬੈਟਰੀ ਮਾਰ, ਬੈਟਰੀ।
ਬੈਟਰੀ?
ਹਾਂ।
ਖੜ ਜਾ।
ਆ ਫੜਾ ਦੇ ਖੁੰਡਾ।
ਖੁੰਡਾ ਫੜ ਯਾਰ। ਕਿਆ ਕੱਟ ਲਈ ਉਹ? ਹੈਂ?
ਉਹ ਦੇਖ, ਤਾਂ ਦੇਖ, ਉਹ ਉੱਪਰ।
ਤਾਂ ਯਾਰ
ਉਹ ਚੰਨ ਦਿਸੀ ਜਾਂਦਾ, ਚੰਨ।
ਚੜ੍ਹਿਆ ਨਹੀਂ ਜਾਣਾ ਹੈ। ਆ ਕੱਟ ਇੱਥੋਂ।
ਆ ਕੱਟ। ਆ ਥੱਲੇ ਮੈਂ ਕਹਿੰਦਾ ਨੱਪੀ ਹੋਈ ਕਿੰਨਾ ਦੀ, ਇਹ ਲੈ ਕੇ ਚੱਲਦੇ ਆ।
ਚੱਲ ਕੱਟਣ ਤਾਂ ਦੇ ਮੈਨੂੰ। ਕੱਚੀ ਦੀ ਨਹੀਂ ਯਾਰ, ਪੱਕੀ ਤਾਰ ਹੈ।
ਆ ਕੱਟ, ਆ ਵਾਲੀ, ਆ।
ਹੈਂ?
ਆ ਵਾਲੀ।
ਹੱਥ ਨਾ ਲਾ ਮੇਰਾ, ਥੋੜਾ ਕਰੰਟ ਲੱਗ ਜੇ ਕਿਤੇ।
ਤੇ ਪਲਾਸ ਕਾਹਦੇ ਲਈ ਹੈ, ਕਰੰਟ ਲੱਗ ਜੂ ਤਾਂ?
ਪਲਾਸ ਦਾ ਕੀ ਆ ਮਾਜਨਾ ਯਾਰ, ਲੱਭ ਰੱਬ ਰੱਖ ਦੇ ਵਿੱਚੋਂ ਦੀ ਲੰਘ ਜਾ ਫੇਰ।
ਫੇਰ ਉਹੀ ਹੈ, ਤੈਨੂੰ ਚਾਰ ਜਣੇ ਚੱਕਣ ਆਉਣਗੇ।
ਤੂੰ ਐਂ ਕਰ ਓਏ।
ਹੋ।
ਤਾਰ ਤਾਂ ਆ ਪਈ ਆ ਓਏ, ਮੈਨੂੰ ਲੱਗਦਾ ਕੱਚੀ ਸੀ ਮੇਰੇ ਤੋਂ।
ਥਾਂ ਥਾਂ ਕਿਵੇਂ ਪਈਆਂ?
ਹੈਂ?
ਇਹ ਬਦਲਣ ਵਾਲੇ ਧਰ ਕੇ ਗਏ ਆ, ਥਾਂ ਥਾਂ ਹੀ ਪਈਆਂ।
ਇਹ ਮੈਨੂੰ ਲੱਗਦਾ ਖੰਭੇ ਤੋਂ ਖੰਭੇ ਦੀ ਸਪਲਾਈ ਕਰਦੇ ਆ।
ਹਾਂ, ਤੇ ਉਹੀ ਧਰ ਗਏ, ਉਹਨਾਂ ਨੂੰ ਚੇਤਾ ਨਹੀਂ ਰਿਹਾ, ਵਗ ਗਏ।
ਵੀ ਤੜਕੇ ਲਾਵਾਂਗੇ, ਹਨਾ?
ਹਾਂ।
ਉਹ ਗੱਲ ਹੈ।
ਤੂੰ ਚੱਲ, ਇਹਨੂੰ ਟੰਗ, ਆਪਾਂ ਟੱਪੀਏ ਪਿੰਡ ਨੂੰ।
ਚੱਕ, ਬਣ ਗਿਆ ਕੰਮ ਓਏ।
ਤੇ ਪਲਾਸ ਦੀ ਵੀ ਲੋੜ ਹੀ ਨਹੀਂ ਪਈ।
ਤੇ ਇਕੱਠੇ ਲਿਆਉਂ 15 ਮੰਡਲ ਬੀੜੀਆਂ ਦੇ ਮੈਂ ਤਾਂ।
ਹੋਰ ਨਾ ਕੋਈ ਆਜੂ।
ਲੈ ਯਾਰ, ਆਪਦਾ ਕੋਟਾ ਤਾਂ ਪੂਰਾ ਕਰਨਾ, ਘਰੋਂ ਰੁਪਿਆ ਨਹੀਂ ਦਿੰਦੇ ਮੈਨੂੰ।
ਜਵਾਕਾਂ ਵਾਸਤੇ ਫੈਨ ਲੈ ਕੇ ਨਹੀਂ ਜਾਈਦੇ, ਰਾਸ ਲੈ ਕੇ ਨਹੀਂ ਜਾਈਦੇ।
ਕਿਹੜੇ ਫੈਨ ਚੂਹੀ ਮਾਰ ਜਵਾਕਾਂ ਦੀ।
ਤੇ ਮੰਡਲ ਰੱਖੇ ਆ ਕਿੱਥੇ? ਘਰੇ ਤਾਂ ਤੈਨੂੰ ਵੜਨ ਨਹੀਂ ਦਿੰਦੇ ਮੰਡਲ ਲੈ ਕੇ।
ਮੈਂ ਖੇਤ ਰੱਖੂ ਮੋਟਰ ਚ ਆਪਦੇ ਤੇ ਵਿੱਚ ਦੀਆਂ ਤਾਂ ਲੈ ਜਾ ਕਰੀ ਇੱਕ, ਤੈਨੂੰ ਕਿਹੜਾ ਜਵਾਬ ਦਿੰਦਾ ਮੈਂ?
ਚੱਲ ਜਾ। ਨਹੀਂ, ਮੈਂ ਮੰਡਲ ਨਹੀਂ ਪੀਂਦਾ।
ਜਦੋਂ ਸਾਂਝਾ ਕੰਮ ਕਰਿਆ ਯਾਰ ਚੋਰੀ ਦਾ।
ਨਹੀਂ ਨਹੀਂ, ਮੈਨੂੰ ਤਾਂ ਜਵਾਕਾਂ ਵਾਸਤੇ ਫੈਨ ਹੀ ਦਵਾ ਦੀ।
ਫੈਨ ਤਾਂ ਤੂੰ ਐ ਕਰ, ਜੇ ਪੋਲਾ ਲੈਣਾ ਹੁਣੇ ਲੈ ਫਿਰ।
ਘਰੇ ਪਿਆ?
ਘਰੇ ਕਾਹਨੂੰ ਹੈ?
ਹਾਂ।
ਕੋਲ ਹੀ ਆ ਮੇਰੇ।
ਖੁੰਡਾ ਮਾਰੂ ਮੈਂ, ਇਕੱਠਾ ਕਰ ਦੂੰ ਤੈਨੂੰ ਨਾਲੇ ਉਹਨੂੰ।
ਗੱਲ ਕਰਦਾ, ਗੱਲ ਕਰਦਾ, ਘਰੇ ਪਿਆ ਘਰੇ।
ਅੱਛਾ, ਚੱਲ ਫਿਰ ਘਰੋਂ ਤਾਂ ਪਕੜਾ ਦੇਈਂ।
ਤੈਨੂੰ ਚੌੜ ਕਰਦਾ ਯਾਰ।
ਚੌੜ ਤੂੰ ਸਾਰੀ ਰਾਹ ਕਰਦਾ ਨਾ।
ਸਾਈਕਲ ਤਾਂ ਨਹੀਂ?
2 ਵਜੇ ਆ ਜਾਣੇ ਤੂੰ ਘਰੇ।
ਖੜਾ, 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 ਐਂ ਕਰ।
ਖੜਾ।
ਹੁਣ ਆਪਾਂ ਡੱਬੇ ਪੈਰੀਂ ਹੋ ਚੱਲੀਏ ਟਾਪਾ ਟਾਪ।
ਇਹਨੂੰ ਤੇ ਧਰ ਤੇ ਮਾਰ ਪੈਡਲ, ਚੱਲੀਏ ਪਿੰਡ ਨੂੰ। ਆ ਮੈਨੂੰ ਫੜਾ ਦੇ।
ਹੈਂ?
ਆ ਤਾਰ ਮੈਨੂੰ ਫੜਾ ਦੇ।
ਤਾਰ ਤਾਂ ਮੈਂ ਫੜ ਕੇ ਰੱਖੂੰ।
ਆ ਨਹੀਂ, ਕਿੱਧਰ ਲੈ ਕੇ ਆਂਦਾ, ਮੈਂ ਹੀ ਤੈਨੂੰ ਦੇਣੀ ਹੈ ਤਾਰ ਤਾਂ।
ਨਾ ਨਾ, ਸਾਂਝੇ ਵੇਚਾਂਗੇ, ਅੱਧੇ ਅੱਧੇ ਰੁਪਈਏ ਆਪਣੇ।
ਹਾਂ ਹਾਂ।
ਵੰਡ ਤਾਂ ਮਾਵਾਂ ਧੀਆਂ ਦਾ ਲੇਖਾ ਯਾਰ।
ਲੇਖਾ ਉਹ ਤਾਂ ਹੈਗਾ ਹੈ।
ਹੈਂ?
ਤੇ ਫਿਰ ਤੈਨੂੰ ਯਕੀਨ ਹੀ ਨਹੀਂ, ਫੜਾ ਦੇ, ਮੈਂ ਮਗਰ ਫੜ ਕੇ ਬਹਿ ਜਾਊਂਗਾ।
ਲੈ ਤੂੰ ਫੜ ਲੈ ਯਾਰ, ਤੈਨੂੰ ਜਵਾਬ ਦੇਣਾ ਮੈਂ, ਲੈ ਫੜ ਲੈ।
ਆ ਫੜਾਏਗਾ ਕਿ ਉਹ ਫੜਾਏਗਾ? ਤੂੰ ਡੱਬਾ ਯਾਰ।
ਅੱਛਾ ਅੱਛਾ, ਆਹ ਗੱਲ ਕਰਦਾ। ਲੈ, ਮੈਂ ਕਿਹਾ ਪਤਾ ਨਹੀਂ ਕੀ ਜਾਣਾ। ਦੇਖੀ ਦੇਖੀ, ਸੱਟ ਨਾ ਖਾ ਲਈਂ। ਮੋਢਾ ਚ ਪਾ ਲੈ।
ਪੈ ਗਈ।
ਇੱਥੇ ਰੱਖ, ਚੱਲ ਗਏ।
ਚੱਲ ਚੱਲ, ਪੈਡਲ ਮਾਰਾਂ ਦਾ ਕਿ ਧੱਕਾ ਲਾਵਾਂ?
ਤੁਰ ਕੇ ਚੱਲ, ਪੈਦਲ ਤੇ ਖੜਕਾ ਹੁੰਦਾ ਯਾਰ।
2 ਵਜੇ ਆ ਜਾਣੇ ਤੂੰ ਤੁਰ ਕੇ।
2 ਕਾਹਦੇ ਵਜਾ ਦੇਣੇ?
ਚੱਲ ਜਲਦੀ ਦਬੇ ਪੈਰੀਂ ਚੱਲ।
ਐਂ ਕਰ ਬਲਜਿੰਦਰ ਓਏ।
ਹੋ ਹੋ।
ਮਿੰਦ ਓਏ।
ਹੋ।
ਆ ਜਾ ਇੱਧਰ, ਬਰਾਬਰ ਤੇ ਤੁਰਨਾ ਯਾਰ, ਮਗਰ ਕੀ
ਬਰਾਬਰ ਦੀ ਐ।
ਗੱਲ ਸੁਣਾਉਣਾ ਤੈਨੂੰ ਮੈਂ।
ਸੁਣਾ।
ਕੇਰਾਂ ਭਰਾਵਾ ਨਾ ਆਪਣੇ ਵਾਲੀ ਮੋਟਰ ਤੇ ਲਾ ਲਿਆ, ਜਾਨੋਂ ਦੀ ਤਾਰ ਲਹਿ ਗਈ ਭਰਾਵਾ।
ਅੱਛਾ।
ਕੱਟ ਕੇ ਲੈ ਗਿਆ ਕੋਈ।
ਹਾਂ।
ਵਿੱਚੋਂ ਦੀ ਕਨੈਕਟ ਤਾਰ ਲੈ ਗਿਆ ਕੱਟ ਕੇ ਭਰਾਵਾ, ਚੋਰ ਸੀ ਕੋਈ, ਰਾਤ ਪਰਾਤੇ ਲੈ ਗਏ।
ਅੱਛਾ, ਫਿਰ ਲੱਭ ਲਏ?
ਲੱਭੇ ਕਾਹਨੂੰ?
ਹਾਂ।
ਤੜਕੇ ਨੂੰ ਭੈਣ ਚੋਦ ਦਾ ਨਾਂ ਪੈ ਗਿਆ ਮੇਰਾ ਭਰਾਵਾ। ਨਾਲੇ ਸਾਡੀ ਮੋਟਰ।
ਤੇ ਨਾਂ ਵੀ ਤੇਰਾ?
ਸਾਂਝੀ ਮੋਟਰ ਸੀਗੀ ਨਾ ਉਹ।
ਅੱਛਾ।
ਸਾਂਝੀ ਮੋਟਰ ਕਰਕੇ।
ਤੂੰ ਮੋਟਰ ਤੇ ਰਹਿੰਦਾ ਵੱਧ ਟਾਈਮ ਸੀ, ਤਾਂ ਕਰਕੇ ਤੇਰਾ ਨਾਂ ਪੈਣਾ ਹੀ ਸੀ।
ਨਾਂ ਕਾਹਨੂੰ ਪੈਣਾ ਪੈ ਗਿਆ। ਤੇ ਭਰਾਵਾ ਬਾਪੂ ਕਹਿੰਦਾ ਵੀ ਮਕੰਦ ਤਾਂ ਸਾਡਾ ਇਹੋ ਜਿਹਾ ਕੰਮ ਨਹੀਂ ਕਰਦਾ।
ਤੇ ਫੇਰ?
ਤੇ ਬਸ ਇਹ ਰਾਜੀ ਬੰਦਾ ਜਿਹਾ ਹੋ ਗਿਆ, ਉਦੋਂ ਪੰਚਾਇਤ ਜੀ ਕਰੀ ਉਹਨਾਂ ਨੇ।
ਅੱਛਾ, ਤੇ ਕਿੰਨੇ ਦੇ ਕੇ ਛੁੱਟੇ?
ਬਾਬੇ ਕੋਲੇ ਕਹਿੰਦੇ ਅਸੀਂ ਪੁੱਛ ਕਢਾਈ ਆ, ਕਹਿੰਦੇ ਵੀ ਮਕੰਦ ਦਾ ਨਾਂ ਆਉਂਦਾ ਕਹਿੰਦੇ।
ਅੱਛਾ, ਤੇ ਤੁਸੀਂ ਕਿੰਨੇ ਦੇ ਕੇ ਛੁੱਟੇ ਪੈਸੇ?
ਹੈਂ? ਤੇ ਜਦੋਂ ਬਾਬੇ ਨੇ ਕਹਿਤਾ, ਉਹ ਤਾਂ ਮਗਰ ਲੱਗ ਗਏ ਉਹਨਾਂ ਦੇ।
ਅੱਛਾ।
ਆਹੋ।
ਐਂ ਕਰ।
ਉਦੋਂ ਬਾਅਦ 15 ਕੁ ਦਿਨਾਂ ਬਾਅਦ ਹੈ ਮੈਂ।
ਹਾਂ।
ਦੇਖ ਲਿਆ ਕੋਈ ਬੰਦਾ ਨਾ ਹੁੰਦਾ ਹੋਵੇ।
ਬੰਦਾ ਤਾਂ ਕੋਈ ਨਹੀਂ, ਦੁਕਾਨ ਹੀ ਹੈ ਨਹੀਂ ਇੱਥੇ ਤਾਂ।
ਹੈਂ?
ਦੁਕਾਨ ਹੀ ਹੈ ਨਹੀਂ ਇੱਥੇ ਤਾਂ ਕੋਈ।
ਦੁਕਾਨ ਤੇ ਥੋੜਾ ਜਾਵਾਂਗੇ ਯਾਰ, ਇੰਨੇ ਸੰਦ ਆਪਣੇ ਕੋਲ।
ਪੈਡਲ ਮਾਰ, ਪਿੰਡ ਤਾਂ ਚੱਲੀਏ ਆਪਾਂ।
ਹੈਂ?
ਪੈਡਲ ਮਾਰ ਸਾਈਕਲ ਦਾ, ਪਿੰਡ ਚੱਲੀਏ।
ਪਿੰਡ ਨਾ ਜਾਣੋ ਦੀ ਕੋਈ ਟੱਕਰ ਜਾਏ।
ਤੇ ਕਹਿ ਦਾਂਗੇ ਲਾਈਨਮੈਨ ਹੈ।
ਹੈਂ?
ਉਹ ਪਤਾ ਤਾਂ ਹੈ ਪਿੰਡ ਵਾਲਿਆਂ ਨੂੰ ਲਾਈਨਮੈਨ ਹੈ।
ਪਿੰਡ ਵਾਲਿਆਂ ਨੂੰ ਤਾਂ ਪਤਾ ਹੀ ਆ ਕਿਹੜੇ ਲਾਈਨਮੈਨ ਆ, ਨਸ਼ੇ ਪੱਤੇ ਵਾਲੇ ਬੰਦੇ ਆ।
ਕਾਹਨੂੰ, ਪੂਰੀ ਚੜ੍ਹਾਈ ਆ ਮੇਰੀ ਤਾਂ ਪਿੰਡ 'ਚ।
ਤੇਰੀ ਸੁਲਛਣੇ ਦੀ ਚੜ੍ਹਾਈ ਹੈ, ਸਾਰਾ ਪਿੰਡ ਗਾਲਾਂ ਦਿੰਦਾ ਹੈ।
ਤੈਨੂੰ ਤਾਂ ਕੋਈ ਜਾਣਦਾ ਨਹੀਂ।
ਕਿਹਨੂੰ ਨਹੀਂ ਜਾਣਦਾ?
ਤੈਨੂੰ।
ਮੈਨੂੰ?
ਹਾਂ।
ਕਮਲੀ ਗੱਲ ਕਰਦਾ, ਪਾਵਰ ਪਤਾ ਕਿੰਨੀ ਆ ਮੇਰੀ?
ਪਾਵਰ ਨੂੰ ਪਤਾ ਹੀ ਆ।
ਵਾਹ ਵਾਹ ਤੇਰੇ।
ਲਾ ਕੇ ਜਰਦੇ ਚੁੰਡੀ ਖਾਲੀਆਂ 'ਚ ਚੱਕਣਾ ਪੈਂਦਾ।
ਤੂੰ ਐ ਲਾ ਲਾ, ਮੈਂ ਕਦੇ ਚੋਰੀ ਨਹੀਂ ਕਰੀ, ਆਪ ਦੀ ਟੂਬ ਵੱਢ ਕੇ 3 ਕਿੱਲਿਆਂ ਦੀ ਵੇਚਤੀ, ਮੈਂ ਹਜੇ ਤੱਕ ਫੜਿਆ ਨਹੀਂ ਗਿਆ।
ਚੰਗੀ ਗੱਲ ਆ ਫੇਰ ਤਾਂ।
ਹੈਂ?
ਚੰਗੀ ਗੱਲ ਆ, ਨਹੀਂ ਫੜਿਆ ਗਿਆ ਤਾਂ। ਪੈਡਲ ਮਾਰ, ਪੈਡਲ।
ਪੈਡਲ?
ਚੱਲ, ਲੱਤ ਟਪਾ ਉੱਤੋਂ ਦੀ।
ਖੜ ਜਾ। ਇੱਥੇ ਰੱਖ, ਆ ਜਾ।
ਚੱਲ। ਇਹ ਧੱਕਾ ਲਾ ਕੇ ਬੈਠਾ ਗਿਆ ਬਹਿ ਜਾ।
ਫੜ ਕੇ ਬਾਜੀ, ਧੱਕੇ ਦੀ ਤਾਂ ਕੀ ਲੋੜ।
ਚੱਲ ਇਹ।
ਖੜ ਜਾ, ਭੈਣ ਦਾ ਯਾਰਾ।
ਉਹ ਐ ਨੂੰ ਜਾਣਾ, ਧੱਕਾ ਹੀ ਲਾਉਣਾ ਪਊ ਮੈਨੂੰ।
ਧੱਕਾ ਲਾ ਮਾੜਾ ਜਿਹਾ ਧੱਕਾ।
ਉਹ ਖੜ ਜਾ, ਖੜ ਜਾ।
ਬਹਿ ਜਾ, ਬਹਿ ਜਾ।
ਚੱਲ।
ਚੋਰੀ ਦੀ ਐ ਮੇਰੇ ਮੋਤੀਏ, ਜਾਂਦੀ ਤਾਰ ਨੂੰ ਖਾਂਦੀ ਭੈਣ।
ਤੇ ਦੇਖਦਾ ਸੀ।
ਹੈਂ?
ਰੋਕ ਯਾਰ।
ਤੈਨੂੰ ਕਿਹਾ ਹੱਥ ਧੱਕਾ ਲਾ।
ਇਹ ਚੱਲ ਹੁਣ ਚੱਲ।
ਭੈਣ ਚੋਦਾ ਚੱਜਣੋਂ ਹਟ ਗਿਆ, ਚੈਨ ਤਾਂ ਢਿੱਲੀ ਪੈ ਗਈ।
ਚਾਲਦਾ ਤਾਂ ਨਹੀਂ ਅੜ ਗਿਆ?
ਨਾ, ਨਾ। ਹੁਣ ਤਾਂ ਲਾ ਜਾਂਗੇ ਪੱਤਣ ਤੇ।
ਪੱਤਣ ਤੇ ਨਹੀਂ, ਤੂੰ ਪਿੰਡ ਹੀ ਲਾਉਣੀ ਐ।
ਪਿੰਡ ਹੀ ਜਾਊ ਸਿੱਧਾ।
ਹਾਂ।
ਤੜਕੇ ਵੇਚ ਦਿਆਂਗੇ।
ਠੀਕ ਆ।
ਨਰੰਨੇ ਕਾਲਜੇ।